ਧਿਆਨ ਰੱਖੋ, ਤੁਹਾਡੀ ਛੋਟੀ ਜਿਹੀ ਗਲਤੀ ਬਣਾ ਸਕਦੀ ਹੈ ਤੁਹਾਡੀ ਵੀ ਗਲਤ ਵੀਡੀਓ। ਇਸ ਵੀਡੀਓ ਵਿੱਚ ਕੁੜੀ ਨੂੰ ਤਾਂ ਤੁਸੀਂ ਜਾਣਦੇ ਹੋਵੋਗੇ। ਜੋ ਵੀਡੀਓ ਇਸ ਕੁੜੀ ਦੀ ਦੱਸੀ ਜਾ ਰਹੀ ਹੈ, ਅਸਲ ਵਿੱਚ ਉਹ ਵੀਡੀਓ ਇਸ ਕੁੜੀ ਦੀ ਨਹੀਂ, ਦਰਅਸਲ ਉਹ ਵੀਡੀਓ ਕਿਸੇ ਨੇ A I ਦੀ ਮਦਦ ਨਾਲ ਬਣਾਈ ਆ। ਇਸ ਕਰਕੇ ਕੁੜੀ ਨੂੰ ਬਹੁਤ ਬਦਨਾਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਤੇ ਤੁਹਾਡੀ ਵੀ ਇਸ ਤਰ੍ਹਾਂ ਦੀ ਵੀਡੀਓ ਨਾ ਬਣ ਜਾਵੇ ਤਾਂ ਇਹ ਕੁਝ ਗੱਲਾਂ ਨੇ ਜੋ ਧਿਆਨ ਰੱਖਿਓ। ਪਹਿਲੀ ਗੱਲ, ਆਪਣੀਆਂ ਫੋਟੋਆਂ, ਖਾਸ ਕਰ ਜਿਨ੍ਹਾਂ 'ਚ ਮੂੰਹ ਸਾਫ਼ ਦਿਸ ਰਿਹਾ ਹੈ, ਸਿੱਧੀ ਸੋਸ਼ਲ ਮੀਡੀਆ ਤੇ ਜਿੰਨਾ ਘੱਟ ਹੋ ਸਕੇ ਘੱਟ ਪਾਓ, ਕਿਉਂਕਿ ਇੱਕ ਸਕਰੀਨਸ਼ਾਟ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਦੂਸਰੀ ਗੱਲ, ਖਾਸ ਕਰ ਕੁੜੀਆਂ ਲਈ, ਆਪਣੀ ਨਿੱਜੀ ਫੋਟੋਆਂ ਜਾਂ ਵੀਡੀਓ ਕਿਸੇ ਨੂੰ ਨਾ ਭੇਜੋ, ਕਿਉਂਕਿ ਕਈ ਵਾਰ ਯਾਰੀ ਦੋਸਤੀ 'ਚ ਕੁੜੀਆਂ ਇੱਕ ਦੂਜੇ ਨੂੰ ਆਪਣੀਆਂ ਫੋਟੋਆਂ ਤੇ ਵੀਡੀਓ ਭੇਜ ਦਿੰਦੀਆਂ ਨੇ ਬਸ ਇੱਕ ਵਿਸ਼ਵਾਸ ਕਰਕੇ, ਪਰ ਆਪਾਂ ਨੂੰ ਕੀ ਪਤਾ ਕਿ ਅਗਲੇ ਦੇ ਢਿੱਡ ਵਿੱਚ ਕੀ ਚੱਲਦਾ ਹੈ। ਤਾਂ ਪਹਿਲਾਂ ਲੰਬੀ ਸੋਚੋ, ਫਿਰ ਕਰੋ। ਅਗਲੀ ਗੱਲ ਇਹ ਕਿ ਕਈ ਵਾਰ ਆਪਾਂ ਕਿਸੇ ਨੂੰ ਮਿਲਦੇ ਹਾਂ ਤੇ ਉਸਦੀਆਂ ਭੋਲੀਆਂ ਗੱਲਾਂ ਸੁਣ ਕੇ ਉਸ ਨੂੰ ਪਸੰਦ ਕਰਨ ਲੱਗ ਜਾਂਦੇ ਹਾਂ, ਤੇ ਕੁਝ ਟਾਈਮ ਬਾਅਦ ਉਹ ਸਾਹਮਣੇ ਵਾਲਾ ਆਪਾਂ ਨੂੰ ਵੀਡੀਓ ਕਾਲ ਤੇ ਗੱਲ ਕਰਨ ਲਈ ਕਹਿੰਦਾ ਆ ਤੇ ਆਪਾਂ ਵਿਸ਼ਵਾਸ ਕਰਕੇ ਵੀਡੀਓ ਕਾਲ ਕਰ ਵੀ ਲੈਂਦੇ ਹਾਂ। ਪਰ ਇਹ ਵੀ ਇੱਕ ਬਹੁਤ ਵੱਡੀ ਗਲਤੀ ਆ, ਕਿਉਂਕਿ ਕੀ ਪਤਾ ਕਾਲ ਦੌਰਾਨ ਜੇਕਰ ਤੁਹਾਡਾ ਫੇਸ ਸਾਫ਼ ਦਿਖਾਈ ਦੇ ਰਿਹਾ ਹੈ ਤਾਂ ਅਗਲਾ ਸਕਰੀਨ ਰਿਕਾਰਡਿੰਗ ਜਾਂ ਸਕਰੀਨ ਸ਼ਾਟ ਵੀ ਲੈ ਸਕਦਾ ਹੈ, ਤੁਹਾਨੂੰ ਬਿਨਾਂ ਪਤਾ ਲੱਗੇ ਤੇ A I ਦੀ ਮਦਦ ਨਾਲ ਤੁਹਾਡੀ ਵੀਡੀਓ ਜਾਂ ਫੋਟੋ ਬਣਾ ਸਕਦਾ ਹੈ। ਅਗਲੀ ਗੱਲ, ਆਪਣੇ ਘਰਾਂ ਵਿੱਚ ਬਜ਼ੁਰਗਾਂ ਨੂੰ ਸਮਾਰਟਫੋਨ ਨਾ ਦੇਵੋ, ਕਿਉਂਕਿ ਬਹੁਤੇ ਬਜ਼ੁਰਗਾਂ ਨੂੰ ਇਹਨਾਂ ਫੋਨਾਂ ਦੀ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ ਤੇ ਕਈ ਵਾਰ ਉਹ ਫੋਨ 'ਚ ਆਈ ਛੋਟੀ ਜਿਹੀ ਖਰਾਬੀ ਨੂੰ ਫੋਨ ਠੀਕ ਕਰਨ ਵਾਲੇ ਕੋਲ ਲੈ ਜਾਂਦੇ ਨੇ, ਤੇ ਕਈ ਵਾਰ ਫੋਨ ਠੀਕ ਕਰਨ ਵਾਲਾ ਠੀਕ ਕਰਨ ਦੇ ਬਹਾਨੇ ਫੋਨ ਵਿੱਚੋਂ ਪਰਿਵਾਰ ਦੀ ਨਿੱਜੀ ਫੋਟੋਆਂ ਤੇ ਵੀਡੀਓ ਕੱਢ ਲੈਂਦਾ ਹੈ, ਤੇ ਇਹ ਗੱਲ ਦਾ ਆਪਣੇ ਬਜ਼ੁਰਗਾਂ ਨੂੰ ਪਤਾ ਨਹੀਂ ਲੱਗਦਾ ਫੋਨ ਦੀ ਘੱਟ ਜਾਣਕਾਰੀ ਹੋਣ ਕਰਕੇ। ਅਗਲੀ ਗੱਲ ਇਸ ਤੋਂ ਵੀ ਜ਼ਰੂਰੀ ਉਹਨਾਂ ਲਈ ਹੈ ਜਿਨ੍ਹਾਂ ਨੂੰ ਸਮਾਰਟਫੋਨ ਦੀ ਪੂਰੀ ਜਾਣਕਾਰੀ ਆ, ਕਿਉਂਕਿ ਕਈ ਵਾਰ ਸੋਸ਼ਲ ਮੀਡੀਆ ਤੇ ਚੱਲ ਰਹੇ ਟ੍ਰੈਂਡ ਨੂੰ ਦੇਖ ਕੇ ਆਪਾਂ ਆਪਣੀਆਂ ਫੋਟੋਆਂ A I ਟੂਲਾਂ ਤੇ ਐਪਾਂ ਵਿੱਚ ਪਾਉਣ ਲੱਗ ਜਾਂਦੇ ਆ, ਪਰ ਇਹ ਵੀ ਇੱਕ ਬਹੁਤ ਵੱਡੀ ਗਲਤੀ ਆ, ਕਿਉਂਕਿ ਬਿਨਾਂ ਉਹ ਐਪ ਜਾਂ A I tool ਬਾਰੇ ਜਾਣੇ ਉਸ 'ਚ ਫੋਟੋ ਪਾਉਣਾ ਸਹੀ ਨਹੀਂ, ਕਿਉਂਕਿ ਇਹ ਤੁਹਾਡਾ ਫੇਸ ਸਕੈਨ ਕਰਕੇ ਆਪਣੇ ਸਰਵਰ ਵਿੱਚ ਤੁਹਾਡੀਆਂ ਫੋਟੋਆਂ ਸੇਵ ਕਰ ਸਕਦੇ ਨੇ, ਜਿਸ ਦੀ ਅੱਗੇ ਚੱਲ ਕੇ ਗਲਤ ਵਰਤੋਂ ਵੀ ਹੋ ਸਕਦੀ ਆ। ਪਰ ਹੁਣ ਜੇ ਤੁਹਾਡੇ ਤੋਂ ਇਹ ਗਲਤੀਆਂ ਹੋ ਗਈਆਂ ਨੇ, ਕਿਸੇ ਨੇ ਤੁਹਾਡੀ ਗਲਤ ਵੀਡੀਓ ਜਾਂ ਫੋਟੋ ਬਣਾ ਲਈ ਆ, ਤਾਂ ਡਰੋ ਨਾ। ਸਭ ਤੋਂ ਪਹਿਲਾਂ ਪ੍ਰੂਫ ਇਕੱਠੇ ਕਰੋ, ਜਿਵੇਂ ਸਕਰੀਨਸ਼ਾਟ ਜਾਂ ਕੀਤੀ ਗਈ ਚੈਟ ਦੀ ਰਿਕਾਰਡਿੰਗ। ਪੁਲਿਸ ਤੇ ਸਾਈਬਰ ਕ੍ਰਾਈਮ ਵਾਲਿਆਂ ਨਾਲ ਸੰਪਰਕ ਕਰੋ, ਸਾਰੀ ਗੱਲ ਤੇ ਸਬੂਤ ਦਿਖਾਓ। ਆਪਣੇ ਪਰਿਵਾਰ ਵਿੱਚ ਗੱਲ ਸਾਂਝੀ ਕਰਨ ਤੋਂ ਨਾ ਡਰੋ, ਕਿਉਂਕਿ ਗੱਲ ਖੋਲ੍ਹੇ ਤੇ ਹੀ ਕੁਝ ਹੋਊਗਾ। ਸਿਆਣੇ ਕਹਿੰਦੇ ਹੁੰਦੇ ਸੀ, ਆਪਣੀ ਇੱਜ਼ਤ ਆਪਣੇ ਹੱਥੀਂ ਹੁੰਦੀ ਆ। ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਕਰਕੇ ਦੱਸੋ।